ਪਹਿਲੇ ਵੀਡੀਓ 'ਚ ਮਾੜੀ ਜਿਹੀ ਲੈ ਕੇ ਫਿਰ ਅੱਗੇ ਆ ਜਾਓ।
ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ।
ਸਰਬਜੀਤ ਸਿੰਘ। ਆਜੋ ਅੱਗੇ ਆਜੋ। ਆਜੋ, ਆਜੋ ਮੂਹਰੇ ਆਜੋ, ਹੁਣ ਅੱਗੇ ਆਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਸੁੰਦਰ ਨਗਰ, ਤਿਲਕ ਨਗਰ, ਸ੍ਰੀ ਅੰਮ੍ਰਿਤਸਰ ਸਾਹਿਬ। ਇੱਥੇ ਗ੍ਰੰਥੀ ਸਿੰਘ ਵੱਲੋਂ ਇੱਕ ਵੀਡੀਓ ਪਾਈ ਗਈ ਸੀ ਵੀ ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਜਿਹੜੀ ਆ, ਉਸ ਨੂੰ ਲੈ ਕੇ ਪੋਥੀਆਂ ਦੀ ਸਾਂਭ ਸੰਭਾਲ ਜਿਹੜੀ ਸਹੀ ਤਰੀਕੇ ਨਾਲ ਨਹੀਂ ਹੋਈ।
ਥੋੜਾ ਉਧਰ।
ਅਸੀਂ ਇੱਥੇ ਪਹੁੰਚੇ ਆ ਤੇ ਕੋਈ ਇੰਨੀ ਜ਼ਿਆਦਾ ਕੁਤਾਹੀ ਨਹੀਂ ਗੀ। ਇਹ ਭੈਣਾਂ ਸਾਡੀਆਂ ਸਾਰੀਆਂ ਸੇਵਾ ਕਰਦੀਆਂ ਨੇ ਨਿਤਾ ਪ੍ਰਤੀ। ਇਹ ਇੱਥੇ ਆਣ ਕੇ ਤੇ ਗੁਟਕਾ ਨਿਤਨੇਮ ਦੇ ਗੁਟਕਾ ਸਾਹਿਬ ਲੈ ਕੇ ਤੇ ਨਿਤਨੇਮ ਕਰਦੀਆਂ ਨੇ ਭੈਣਾਂ। ਸਾਫ ਸਫਾਈ ਵੱਲੋਂ ਬਿਲਕੁਲ ਸਹੀ ਪਾਇਆ ਗਿਆ ਆ। ਗ੍ਰੰਥੀ ਸਿੰਘ ਜਿਹੜਾ ਇੱਥੇ ਸਰਬਜੀਤ ਸਿੰਘ, ਉਹ ਪਹਿਲਾਂ ਵੀ ਜਿਹੜੇ ਗੁਰੂ ਘਰਾਂ ਦੇ ਵਿੱਚੋਂ ਕੱਢਿਆ ਗਿਆ, ਸਾਨੂੰ ਪਤਾ ਲੱਗਾ ਕਿ ਉਹਨੇ ਉੱਥੇ ਵੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਆ। ਫੇਰ ਲੋਕ ਕਹਿ ਦਿੰਦੇ ਕਿ ਸਤਿਕਾਰ ਕਮੇਟੀਆਂ ਵਾਲੇ ਜਿਹੜੇ ਨੇ ਗ੍ਰੰਥੀ ਸਿੰਘਾਂ ਨੂੰ ਕੁੱਟਦੇ ਨੇ, ਗ੍ਰੰਥੀ ਸਿੰਘਾਂ ਨੂੰ ਮਾਰਦੇ ਨੇ। ਮੈਂ ਪੁੱਛਣਾ ਚਾਹੁੰਦੀ ਆ ਵੀ ਜਦੋਂ ਗ੍ਰੰਥੀ ਸਿੰਘ ਇਹੋ ਜਿਹੇ ਕੰਮ ਕਰਦੇ ਨੇ ਤੇ ਫਿਰ ਗ੍ਰੰਥੀ ਸਿੰਘਾਂ ਦੇ ਨਾਲ ਕੀ ਵਿਹਾਰ ਹੋਣਾ ਚਾਹੀਦਾ? ਗ੍ਰੰਥੀ ਸਿੰਘ ਬਾਬਾ ਬੁੱਢਾ ਸਾਹਿਬ ਜੀ ਨੇ ਪਹਿਲੇ ਗ੍ਰੰਥੀ ਸਿੰਘ ਦੀ ਸੇਵਾ ਨਿਭਾਈ ਸੀ ਤੇ ਉਹਨਾਂ ਨੂੰ ਮਹਾਰਾਜ ਨੇ ਇੰਨਾ ਮਾਣ ਸਤਿਕਾਰ ਅਦਬ ਦਿੱਤਾ ਕਿ ਉਹਨਾਂ ਨੇ ਪੰਜਵੇਂ ਛੇਵੇਂ ਗੁਰੂ ਸਾਹਿਬ ਜੀ ਨੂੰ ਮਤਲਬ ਤਿਲਕ ਜਿਹੜਾ ਸੀ ਗੁਰਿਆਈ ਉਹ ਦਿੰਦੇ ਰਹੇ ਆਪਣੇ, ਮਤਲਬ ਇੰਨਾ ਸਤਿਕਾਰ ਦਿੱਤਾ ਗਿਆ ਸੀ ਕਿ ਗ੍ਰੰਥੀ ਸਿੰਘ ਨੂੰ। ਅਸੀਂ ਤੇ ਉਸੇ ਹਿਸਾਬ ਨਾਲ ਹੀ ਗ੍ਰੰਥੀ ਸਿੰਘ ਦਾ ਸਤਿਕਾਰ ਕਰਦੇ ਹਾਂ, ਪਰ ਜੇ ਗ੍ਰੰਥੀ ਸਿੰਘ ਹੀ ਕੁਤਾਹੀਆਂ ਕਰੇ, ਗ੍ਰੰਥੀ ਸਿੰਘ ਦੇ ਤੋਂ ਸੰਗਤ ਨੇ ਬੜਾ ਕੁਝ ਸਿੱਖਣਾ ਹੁੰਦਾ ਆ। ਜੇ ਗ੍ਰੰਥੀ ਸਿੰਘ ਹੀ ਇਹੋ ਜਿਹੀਆਂ ਕੁਤਾਹੀਆਂ ਕਰਨ ਲੱਗ ਪਊਗਾ, ਦੋਵਾਂ ਗੁਰਦੁਆਰਿਆਂ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਉਹ ਅੱਗੇ ਇਹੋ ਜਿਹੇ ਕੰਮ ਕਰਕੇ ਆਇਆ, ਹੁਣ ਤੀਜੇ ਥਾਂ ਉਹ ਇਹੋ ਜਿਹੀ ਫੇਰ ਘਟਨਾ ਕਰਨ ਲੱਗਾ ਸੀਗਾ। ਸਾਨੂੰ ਨਹੀਂ ਪਤਾ ਵੀ ਇਸ ਗ੍ਰੰਥੀ ਸਿੰਘ ਦੇ ਪਿੱਛੇ ਕੌਣ ਆ ਜਾਂ ਕਿਹੜਾ ਹੀ ਇਹ ਕੋਲ ਜਿਹੜੀ ਆ ਮਤਲਬ ਚੀਜ਼ ਆ ਉਹ ਕਰਵਾ ਰਹੀ, ਕਿਹੜੀ ਤਾਕਤ ਇਹਦੇ ਮਗਰ ਆ, ਕਿਸੇ ਦੀ ਸਾਜ਼ਿਸ਼ ਦੇ ਨਾਲ ਇਹ ਕਰ ਰਿਹਾ।
ਕਿਸ ਦੀ ਸਾਜ਼ਿਸ਼, ਕਿਸ ਦੀ ਸਾਜ਼ਿਸ਼ ਹੈ?
ਫਿਰ ਇਹੋ ਜਿਹੇ ਗ੍ਰੰਥੀਆਂ ਤੋਂ ਸਾਨੂੰ ਸੁਚੇਤ ਹੀ ਹੋਣਾ ਚਾਹੀਦਾ। ਅਸੀਂ ਕਮੇਟੀ ਦੇ ਨਾਲ ਵੀ ਗੱਲ ਕੀਤੀ ਆ, ਜਿੱਥੇ ਕਮੇਟੀ ਦੀ ਗਲਤੀ ਆ, ਕਮੇਟੀ ਨੇ ਆਪਣੀ ਗਲਤੀ ਦੀ ਮਾਫੀ ਵੀ ਮੰਗੀ ਆ, ਉਹਨਾਂ ਨੂੰ ਸੇਵਾਵਾਂ ਵੀ ਲਾਈਆਂ ਗਈਆਂ ਨੇ। ਇੱਕ ਮਹੀਨਾ ਇਹ ਮੇਰੇ ਜਿਹੜੇ ਵੀਰ ਨੇ ਕਮੇਟੀ ਵਾਲੇ, ਇਹ ਗੁਰਦੁਆਰਾ ਸਾਹਿਬ ਦੇ ਵਿੱਚ ਬਰਤਨਾਂ ਦੀ ਸੇਵਾ ਕਰਨਗੇ, ਸਾਫ਼ ਸਫਾਈ ਦੀ ਸੇਵਾ ਕਰਨਗੇ, ਜੋੜਿਆਂ ਦੀ ਸੇਵਾ ਕਰਨਗੇ। ਸੋ ਮੈਂ ਤੇ ਅਸੀਂ ਨਾਲ ਹੀ ਇਹਨਾਂ ਨੂੰ ਕਹਿ ਦਿੱਤਾ, ਅਖੰਡ ਪਾਠ ਸਾਹਿਬ ਨੂੰ ਕਿਹਾ ਵੀ ਸ੍ਰੀ ਅਖੰਡ ਪਾਠ ਸਹਿਜ ਪਾਠ ਇਹ ਆਰੰਭ ਕਰਨਗੇ ਵੀਰ, ਤੇ ਆਪਣੀ ਜਿਹੜੀ ਭੁੱਲ ਹੈ ਗੁਰੂ ਸਾਹਿਬ ਜੀ ਦੇ ਕੋਲ ਇਹ ਮਾਫੀ ਮੰਗਣਗੇ। ਸੋ ਮੈਂ ਇਹ ਵੀ ਬੋਲ ਦੇਣਾ ਚਾਹੁੰਦੀ ਹਾਂ ਵੀ ਇਸ ਗ੍ਰੰਥੀ ਸਿੰਘ ਤੇ ਅਸੀਂ ਸਖਤ ਤੋਂ ਸਖਤ ਸਾਰੀ ਕਮੇਟੀ ਨੂੰ ਨਾਲ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਵੀ ਜਾਵਾਂਗੇ। ਇਸ ਗ੍ਰੰਥੀ ਦੇ ਪ੍ਰਤੀ ਹੀ ਜਿੰਨੀ ਵੀ ਹੋ ਸਕੀ ਸਖਤ ਤੋਂ ਸਖਤ ਇੱਥੇ ਕਾਨੂੰਨੀ ਕਾਰਵਾਈ ਕਰਾਵਾਂਗੇ। ਤੇ ਅਸੀਂ ਹੱਥ ਜੋੜ ਕੇ ਕਹਿੰਦੇ ਹਾਂ, ਅਸੀਂ ਇਹਦੀ ਫੋਟੋ ਵੀ ਵਾਇਰਲ ਕਰਾਂਗੇ ਵੀ ਇਸ ਨੂੰ ਅੱਗੇ ਤੋਂ ਕਿਸੇ ਗੁਰੂ ਘਰ ਦੇ ਵਿੱਚ ਸੇਵਾਵਾਂ ਨਾ ਦਿੱਤੀਆਂ ਜਾਣ, ਕਿਉਂਕਿ ਬਹੁਤੇ ਤਰ ਇਹਦੇ ਕੋਲ ਚਾਬੀਆਂ ਹੁੰਦੀਆਂ ਨੇ, ਗ੍ਰੰਥੀ ਸਿੰਘ ਨੇ ਸਾਰਾ ਸਾਂਭ ਸੰਭਾਲ ਕਰਨਾ ਹੁੰਦਾ ਆ।
ਕੋਈ ਵੀ ਘਟਨਾ ਨੂੰ ਇਹ ਇੱਥੇ ਅੰਜਾਮ ਦੇ ਸਕਦਾ ਸੀ। ਇਹ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਇਸ ਨਗਰ ਦੀ ਸੰਗਤ ਦੇ ਉੱਤੇ, ਇਸ ਕਮੇਟੀ ਵਾਲੇ ਵੀਰਾਂ ਦੇ ਉੱਤੇ, ਕਿ ਉਸ ਦੇ ਕੋਲੋਂ ਉਹਨੇ ਜਾਣਾ ਸੀ ਗੁਰਦੁਆਰਾ ਸਾਹਿਬ, ਉਹ ਛੱਡ ਕੇ ਜਾ ਰਿਹਾ ਸੀ। ਇਸੇ ਕਰਕੇ ਹੀ ਉਹਨੇ ਅੱਜ ਮਹਾਰਾਜ ਨੇ ਉਹਦੇ ਕੋਲ ਇਹੋ ਜਿਹਾ ਕੰਮ ਕਰਵਾ ਦਿੱਤਾ ਕਿ ਜਿਹੜਾ ਇੱਥੋਂ ਦਾ ਜਿਹੜਾ ਬਚ ਬਚਾਅ ਹੋ ਸਕਿਆ, ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰੀ।
ਸਵੇਰ ਦਾ ਭੱਜਿਆ ਹੋਇਆ।
ਤੇ ਸਵੇਰ ਦਾ ਇੱਥੋਂ ਭੱਜਿਆ ਹੋਇਆ ਵਾ। ਉਹਦੀ ਸਿੰਘਣੀ ਦੇ ਕੋਲ ਵੀ ਮੈਂ ਗਈ ਆ ਤੇ ਸਿੰਘਣੀ ਵੀ ਇੱਥੇ ਨਹੀਂ ਹੈਗੀ, ਫੋਨ ਨਹੀਂ ਚੱਕ ਰਿਹਾ। ਤੇ ਫਿਰ ਇਹ ਗੈਂਗਸਟਰਾਂ ਦੀਆਂ ਸਾਨੂੰ ਧਮਕੀਆਂ ਦਵਾ ਰਿਹਾ ਆ। ਇਹ ਵੱਡਿਆਂ ਵੱਡਿਆਂ ਬੰਦਿਆਂ ਦੀ ਸਾਨੂੰ ਨਹੀਂ ਪਤਾ ਕਿਤੇ ਮਗਰ ਕੌਣ ਸਾਜ਼ਿਸ਼ ਆ, ਅਸੀਂ ਨਾਂ ਨਹੀਂ ਲੈਣਾ ਚਾਹੁੰਦੇ, ਪਰ ਅਸੀਂ ਇੱਕ ਗੱਲ ਕਰਨੇ ਆ ਕਿ ਸਾਨੂੰ ਕਿਸੇ ਦਾ ਵੀ ਡਰ ਨਹੀਂਗਾ, ਕਿਸੇ ਦਾ ਵੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਅਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਿਵਾਏ ਕਿਤੇ ਸਿਰ ਨਹੀਂ ਝੁਕਾਉਂਦੇ। ਗੁਰੂ ਗ੍ਰੰਥ ਸਾਹਿਬ ਜੀ ਦਾ ਸਾਨੂੰ ਡਰ ਆ। ਨਾ ਤਾਂ ਸਾਨੂੰ ਕੋਈ ਦੇਸ਼ ਦਾ ਪ੍ਰਧਾਨ ਮੰਤਰੀ, ਨਾ ਕੋਈ ਸਾਨੂੰ ਆਲ ਵਰਲਡ ਤੋਂ ਕੋਈ ਵੀ ਕੁਝ ਸਾਨੂੰ ਨਹੀਂ। ਸਾਨੂੰ ਗੁਰੂ ਸਾਹਿਬ ਵਾਸਤੇ ਸਾਡੀ ਜਾਨ ਸੀਸ ਸਾਡਾ ਹਾਜ਼ਰ ਆ। ਅਸੀਂ ਜਿੱਦਣ ਤੋਂ ਅੰਮ੍ਰਿਤਪਾਨ ਕੀਤਾ ਸੀ, ਅਸੀਂ ਆਪਣਾ ਸੀਸ ਜਿਹੜਾ ਸੀ ਗੁਰੂ ਸਾਹਿਬ ਨੂੰ ਅਰਪਣ ਕਰ ਚੁੱਕੇ ਸੀ ਤੇ ਗੁਰੂ ਸਾਹਿਬ ਵਾਸਤੇ ਸਾਡੇ ਸਵਾਸ ਵੀ ਹਾਜ਼ਰ ਨੇ। ਅਸੀਂ ਮਰ ਮਿਟਣ ਨੂੰ ਤਿਆਰ ਆ। ਜੇ ਇਹੋ ਜਿਹੀਆਂ ਇਹ ਸਾਨੂੰ ਧਮਕੀਆਂ ਦੇ ਕੇ ਕਹਿਣਗੇ ਵੀ ਇਹ ਡਰ ਜਾਣਗੇ ਤੇ ਆਪਣੇ ਘਰਾਂ ਦੇ ਵਿੱਚ ਬਹਿ ਜਾਣਗੇ, ਅਸੀਂ ਗੁਰੂ ਸਾਹਿਬ ਵਾਸਤੇ ਜਾਨ ਨਿਛਾਵਰ ਕਰਦੇ ਆਏ ਆ ਤੇ ਕਰਦੇ ਹੀ ਆਵਾਂਗੇ, ਕਦੀ ਪਿਛਾਂਹ ਨਹੀਂ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਨਹੀਂ ਨਹੀਂ ਬੋਲੋ, ਮਾੜਾ ਦਿਖਾ ਦਿਓ ਸੰਗਤ ਜੀ, ਮਾੜਾ ਦੇਖ ਲਓ, ਦਿਖਾ ਦਿਓ।
ਜੋ ਉਹਨਾਂ ਨੇ ਬੋਲਤਾ ਇਹਦੇ ਵਿੱਚ ਕੁਝ ਨਹੀਂ ਹੈਗਾ।
ਨਹੀਂ ਨਹੀਂ, ਮਾੜਾ ਬੋਲ ਦਿਖਾ ਦਿਓ ਸਾਰਾ, ਪਿੱਛੇ ਦਿਖਾ ਦਿਓ, ਪਿੱਛੇ ਹੋ ਜਾਓ, ਦਿਖਾ ਲਓ ਸਾਰਾ।
ਇਹ ਤੋਂ ਵੱਧ ਅਸੀਂ ਨਹੀਂ ਬੋਲ ਸਕਦੇ, ਜੋ ਉਹਨਾਂ ਨੇ ਕਹਿਤਾ ਨਾ ਉਹ ਅਸੀਂ ਚੜ੍ਹਦੀ ਕਲਾ।
ਯਾਰ ਉਹਦੀ ਦੇਣ ਆ, ਉਹਨੇ ਭੇਜਿਆ ਸਾਡੀ ਭੈਣ ਨੇ।
ਹਾਂ, ਚੜ੍ਹਦੀ ਕਲਾ।
ਹੁਣ ਉਹਦੀ ਫੋਟੋ ਲਾ ਕੇ ਵਾਹਿਗੁਰੂ।
ਵਾਹਿਗੁਰੂ ਸਾਹਿਬ ਜੀ, ਆ ਦੇਖ ਲਓ, ਜਿਹੜੀ ਥੋੜੀ ਬਾਰੀ ਕੁਤਾਹੀ ਸੀ ਉਹ ਨਾ ਸੰਗਤ ਨੇ ਸਾਫ਼ ਸਫਾਈ ਕਰ ਦਿੱਤੀ ਤੇ ਹੁਣ ਬਹੁਤ ਵਧੀਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ
ਵੀਡੀਓ ਬਣਾਉਣ ਦੀ ਬਜਾਏ ਸੇਵਾ ਕਰਨ ਉਹਨਾਂ ਦੀ।
ਦੇਖ ਰਹੇ ਹੋ।
ਇਹ ਵੀ ਨਾ ਪੋਥੀਆਂ ਸਾਨੂੰ ਪ੍ਰੈਸ ਮਿਲੀਆਂ। ਪ੍ਰੈਸ ਸੀਗੀ ਇੱਕ ਬੰਦੇ ਦੀ, ਉਹਨੇ ਪ੍ਰੈਸ ਆਪਣੀ ਕਰਤੀ ਬੰਦ ਤੇ ਘਰ ਦੇ ਬਹੁਤ ਬੁਰਾ ਹਾਲਤ ਹੋ ਗਏ ਸੀਗੇ, ਬਹੁਤ ਬੁਰੇ ਹਾਲਤ ਯਾਰ, ਸਾਡੇ ਤੋਂ ਲੈ ਜਾਓ, ਅਸੀਂ ਉਹਦੇ ਘਰੋਂ ਲੈ ਕੇ।